ਹਾਂ ਵੀ ਦੋਸਤੋ, Minni Cafe Nagra YouTube channel ਤੇ ਤੁਹਾਡਾ ਸਵਾਗਤ ਹੈਗਾ ਤੇ Facebook page Sandeep Nagra ਤੇ ਵੀ ਸਵਾਗਤ ਹੈਗਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਬਿਜਲੀ ਬੋਰਡ ਦੇ ਵਿੱਚ ਜਿਹੜੀਆਂ ਪੋਸਟ ਆਈਆਂ ਨੇ, ਡਿਪਾਰਟਮੈਂਟ PSTCL, ਇਹਦੇ ਵਿੱਚ ਪੋਸਟ ਆਈ ਨੇ ਲਾਈਨਮੈਨਾਂ ਦੀਆਂ, ਠੀਕ ਹੈ ਵੀਰੇ। ਤੇ ਪੋਸਟਾਂ ਜਿਹੜੀਆਂ ਸਟਾਰਟ ਹੋ ਚੁੱਕੀਆਂ ਨੇ 17 ਤਰੀਕ ਤੋਂ, 17 ਤਰੀਕ 11 ਮਹੀਨਾ 2025 ਤੋਂ, ਤੇ ਇਹਦੀ ਜਿਹੜੀ ਲਾਸਟ ਡੇਟ ਹੈਗੀ ਭਰਨ ਦੀ, ਉਹ ਹੈਗੀ ਆ 16 ਤਰੀਕ 12 ਮਹੀਨਾ 2025। ਇਹਦੇ ਵਿੱਚ ਪੋਸਟ ਆਈ ਨੇਗੇ ਲਾਈਨਮੈਨਾਂ ਦੀਆਂ ਆਈਆਂ ਨੇ, ਸਬ ਸਟੇਸ਼ਨ ਦੀਆਂ ਆਈਆਂ ਨੇਗੇ, ਅਟੈਂਡੈਂਟ ਦੀਆਂ ਤੇ ਇਲੈਕਟ੍ਰੀਸ਼ੀਅਨ ਗ੍ਰੇਡ ਦੀਆਂ ਆਈਆਂ ਨੇ, ਠੀਕ ਹੈ। ਇਹਦੇ ਵਿੱਚ ਚਲੋ ਆਪਾਂ ਪਹਿਲਾਂ ਗੱਲ ਕਰਦੇ ਹਾਂਗੇ ਇਲੈਕਟ੍ਰੀਸ਼ੀਅਨ ਦੀ, ਸੌਰੀ, ਲਾਈਨਮੈਨ ਦੀ, ਅਸਿਸਟੈਂਟ ਲਾਈਨਮੈਨ। ਇਹਦੇ ਵਿੱਚ 129 ਪੋਸਟਾਂ ਨੇਗੀਆਂ, ਠੀਕ ਹੈ। 10ਵੀਂ ਦੇ ਨਾਲ ITI ਹੋਣੀ ਜ਼ਰੂਰੀ ਹੈਗੀ, ਠੀਕ ਹੈ, ਤਾਂ ਤੁਸੀਂ ਪੋਸਟ ਭਰ ਸਕਦੇ ਹੋਗੇ, ਠੀਕ ਹੈ। ਜੇ ਤੁਹਾਡੇ ਕੋਲ ਮਤਲਬ ਕਿ 10ਵੀਂ ਸਰਟੀਫਿਕੇਟ ਤੋਂ ਬਾਅਦ ITI ਨਹੀਂ ਕੀਤੀ ਹੋਈ, ਤਾਂ ਉਚੇਰੀ ਸਿੱਖਿਆ ਤੁਹਾਡੇ ਕੋਲ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਡਿਪਲੋਮਾ ਹੋਣਾ ਚਾਹੀਦਾ ਹੈਗਾ, ਤਾਂ ਤੁਸੀਂ ਇਹ ਪੋਸਟ ਭਰ ਸਕਦੇ ਹੋਗੇ, ਠੀਕ ਹੈ। ਤੇ ਜਿਹੜਾ ਉਹ ਡਿਪਲੋਮਾ ਹੈਗਾ, ਉਹ ਮਾਨਤਾ ਪ੍ਰਾਪਤ ਹੋਣਾ ਚਾਹੀਦਾ ਹੈਗਾ ਜਿਹੜਾ ਕਿਸੇ ਵੀ ਆਪਣਾ ਪੰਜਾਬ ਯੂਨੀਵਰਸਿਟੀ ਤੋਂ, ਪੰਜਾਬੀ ਯੂਨੀਵਰਸਿਟੀ ਤੋਂ ਜਾਂ ਫਿਰ ਪੰਜਾਬ ਰਾਜ ਯੂਨੀਵਰਸਿਟੀ ਤੋਂ ਜਾਂ ਫਿਰ ਸੈਂਟਰਲ ਯੂਨੀਵਰਸਿਟੀ ਤੋਂ, ਠੀਕ ਹੈ। ਤੇ ਇਹਦੀ ਜਿਹੜੀ ਤਨਖਾਹ ਹੋਣੀ ਹੈਗੀ, ਸਟਾਰਟਿੰਗ 19,900 ਰੁਪਏ ਹੋਣੀ ਹੈਗੀ। ਤੇ ਅਗਲੀ ਪੋਸਟ ਹੈਗੀ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ, ਠੀਕ ਹੈ। ਇਹਦੇ ਵਿੱਚ 195 ਪੋਸਟਾਂ ਨੇਗੀਆਂ। ਇਹਦੇ ਲਈ ਭਰਨ ਲਈ ਨਾ ਤੁਹਾਡੇ ਕੋਲ 10ਵੀਂ ਤੋਂ ਬਾਅਦ ITI ਹੋਣੀ ਜ਼ਰੂਰੀ ਹੈਗੀ। ITI ਹੋਣੀ ਚਾਹੀਦੀ ਹੈ ਇਲੈਕਟ੍ਰੀਕਲ ਦੀ, ਇਲੈਕਟ੍ਰੀਸ਼ਨ ਦੀ, ਵਾਇਰਮੈਨ ਦੀ, ਇਹਨਾਂ ਵਿੱਚੋਂ ਕਿਸੇ ਇੱਕ ਦੀ। ਤੇ ITI ਦੇ ਵਿੱਚੋਂ ਘੱਟੋ ਘੱਟ ਤੁਹਾਨੂੰ 60% ਨੰਬਰ ਆਉਣੇ ਜ਼ਰੂਰੀ ਨੇਗੇ, ਤਾਂ ਜੋ ਤੁਸੀਂ ਇਹ ਪੋਸਟ ਭਰ ਸਕਦੇ ਹੋ। ਜੇਕਰ ਤੁਹਾਡੇ ਕੋਲ ਇਹ ਚੀਜ਼ ਨਹੀਂ ਹੈਗੀ, ਤਾਂ ਅਗਲੀ ਆਪਸ਼ਨ ਹੈਗੀ ਹੈ ਤੁਹਾਡੇ ਕੋਲ ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ ਡਿਪਲੋਮਾ ਘੱਟੋ ਘੱਟ 60% ਨਾਲ, ਠੀਕ ਹੈ, 10ਵੀਂ ਤੋਂ ਬਾਅਦ। ਜੇਕਰ ਇਹ ਆਪਸ਼ਨ ਵੀ ਨਹੀਂ ਹੈਗੀ ਤੇਰੇ ਕੋਲ, ਤਾਂ ਅਗਲੀ ਆਪਸ਼ਨ ਹੈਗੀ diploma in electronics and communication, ਠੀਕ ਹੈ। ਇਹ ਵੀ ਘੱਟੋ ਘੱਟ 60% ਨਾਲ ਹੋਣਾ ਚਾਹੀਦਾ ਹੈਗਾ, ਰੈਗੂਲਰ ਕੋਰਸ ਹੋਣਾ ਚਾਹੀਦਾ। ਜੇਕਰ ਇਹਨਾਂ ਵਿੱਚੋਂ ਤੁਹਾਡੇ ਕੋਲ ਕੋਈ ਵੀ ਆਪਸ਼ਨ ਨਹੀਂ ਹੈਗੀ, ਤਾਂ ਲਾਸਟ ਆਪਸ਼ਨ ਹੈਗੀ ਡਿਪਲੋਮਾ ਇਨ ਇੰਸਟਰੂਮੈਂਟੇਸ਼ਨ, ਠੀਕ ਹੈ, ਅਤੇ ਪ੍ਰੋਸੈਸ ਕੰਟਰੋਲ। ਇਹ ਵੀ ਘੱਟੋ ਘੱਟ 60% ਨਾਲ ਹੋਣਾ ਚਾਹੀਦਾ, ਰੈਗੂਲਰ ਕੋਰਸ ਹੋਣਾ ਚਾਹੀਦਾ। ਇਹਨਾਂ ਚਾਰਾਂ ਦੇ ਵਿੱਚੋਂ ਜੇਕਰ ਤੁਹਾਡੇ ਕੋਲ ਇੱਕ ਵੀ ਆਪਸ਼ਨ ਹੈਗੀ ਹੈ, ਤਾਂ ਤੁਸੀਂ ਇਹ ਪੋਸਟ ਭਰ ਸਕਦੇ ਹੋਗੇ। ਤਨਖਾਹ ਇਹਦੀ ਹੈਗੀ ਹੈ 19,900 ਰੁਪਏ। ਤੇ ਅਗਲੀ ਪੋਸਟ ਜਿਹੜੀ ਆਪਣੀ ਲਾਸਟ ਪੋਸਟ ਹੈਗੀ, ਇਹ ਹੈਗੀ ਆ ਇਲੈਕਟ੍ਰੀਸ਼ੀਅਨ ਗ੍ਰੇਡ 2 ਦੀ। ਇਹਦੇ ਵਿੱਚ 15 ਪੋਸਟਾਂ ਨੇਗੀਆਂ। ਇਹਦੇ ਵਿੱਚ ਵੀ ਸੇਮ ਕੁਆਲੀਫਿਕੇਸ਼ਨ ਹੈਗੀ, ਠੀਕ ਹੈ। 10ਵੀਂ ਤੋਂ ਬਾਅਦ ITI ਹੋਣੀ ਜ਼ਰੂਰੀ ਹੈਗੀ। ITI ਘੱਟੋ ਘੱਟ 60% ਨਾਲ ਹੋਣੀ ਚਾਹੀਦੀ ਹੈਗੀ। ਜੇਕਰ ਇਹ ਆਪਸ਼ਨ ਤੁਹਾਡੇ ਕੋਲ ਨਹੀਂ ਹੈਗੀ, ਤਾਂ ਅਗਲੀ ਆਪਸ਼ਨ ਹੈਗੀ ਇਲੈਕਟ੍ਰੀਕਲ ਇੰਜੀਨੀਅਰਿੰਗ ਡਿਪਲੋਮਾ ਵਿੱਚ ਘੱਟੋ ਘੱਟ 50% ਨੰਬਰ ਹੋਣੇ ਜ਼ਰੂਰੀ ਨੇ, ਠੀਕ ਹੈ, 10ਵੀਂ ਤੋਂ ਬਾਅਦ। ਇਹ ਦੋ ਆਪਸ਼ਨ ਹੈ ਤੁਹਾਡੇ ਕੋਲ ਇਹ ਪੋਸਟ ਭਰਨ ਲਈ, ਠੀਕ ਹੈ। ਤੇ ਤਨਖਾਹ ਇਹਦੀ ਸੇਮ ਹੈਗੀ, 19,900 ਰੁਪਏ। ਤੇ ਅਗਲੀ ਆਪਾਂ ਏਜ ਦੀ ਗੱਲ ਕਰ ਦਿਆਂਗੇ ਵੀ ਏਜ ਇਹਦੇ ਵਿੱਚ ਕੀ ਮੰਗੀ ਹੈਗੀ, ਠੀਕ ਹੈ। ਏਜ ਹੈਗੀ ਇਹਦੇ ਵਿੱਚ ਦੇਖੋ 18 ਤੋਂ 37 ਸਾਲ।
ਇਹਦੇ ਵਿੱਚ ਦੇਖੋ, SC category ਨੂੰ ਛੋਟ ਹੈਗੀ 5 ਸਾਲਾਂ ਦੀ ਤੇ ਆਪਣਾ ਹੈਂਡੀਕੈਪਟ ਬੰਦੇ ਨੂੰ ਹੈਗੀ ਆਪਣਾ 10 ਸਾਲਾਂ ਦੀ ਤੇ BC category ਨੂੰ ਹੈਗੀ 3 ਸਾਲਾਂ ਦੀ। ਭਾਵ ਵੀ ਜਿਹੜੇ SC category ਦੇ ਬੰਦੇ ਨੇ ਉਹ ਆਪਣਾ 42 ਸਾਲ ਤੱਕ ਭਰ ਸਕਦੇ ਨੇ, ਜਿਹੜੇ ਹੈਂਡੀਕੈਪਟ ਬੰਦੇ ਨੇ ਉਹ 47 ਸਾਲ ਤੱਕ ਭਰ ਸਕਦੇ ਨੇ ਤੇ ਜਿਹੜੇ BC category ਦੇ ਨੇ ਉਹ 40 ਸਾਲ ਤੱਕ ਭਰ ਸਕਦੇ ਨੇ, ਠੀਕ ਹੈ। ਤੇ ਇਹ ਪੋਸਟ ਭਰਨ ਲਈ ਤੁਹਾਨੂੰ ਪੰਜਾਬੀ ਦੀ ਨੌਲੇਜ ਹੋਣੀ ਜ਼ਰੂਰੀ ਹੈ, ਪੰਜਾਬੀ ਪੜ੍ਹਨੀ ਤੇ ਲਿਖਣੀ ਆਉਣੀ ਹੋਣੀ ਚਾਹੀਦੀ ਹੈਗੀ, ਠੀਕ ਹੈ। ਤੇ ਹੁਣ ਗੱਲ ਆ ਗਈ ਆਪਣੀ ਇਹਦੇ ਵੀ ਪੇਪਰ ਦੀ, ਠੀਕ ਹੈ। ਇਹਦੇ ਵਿੱਚ ਵੀਰੇ ਪੇਪਰ ਹੋਣਾ ਗਾ, ਪੇਪਰ ਤੋਂ ਬਾਅਦ ਜਿਹੜੀ ਮੈਰਿਟ ਲਿਸਟ ਬਣਨੀ ਹੈਗੀ ਉਸ ਦੇ ਆਧਾਰ ਤੇ ਜਿਹੜੇ ਬੰਦੇ ਦੀ ਸਿਲੈਕਸ਼ਨ ਹੋਣੀ ਹੈਗੀ, ਠੀਕ ਹੈ। ਦੇਖੋ, ਇਹਦੇ ਵਿੱਚ ਜਿਹੜਾ ਟੈਸਟ ਹੈਗਾ, ਠੀਕ ਹੈ, ਪੰਜਾਬੀ ਦਾ, ਪੰਜਾਬੀ ਦੇ ਵਿੱਚੋਂ 50 ਨੰਬਰਾਂ ਦੇ ਕੁਐਸਚਨ ਆਉਣਗੇ, ਠੀਕ ਹੈ। ਤੇ ਜਿਹੜਾ ਆਪਣਾ ਟੈਕਨੀਕਲ ਕੁਐਸਚਨ ਆਉਣਗੇ ਉਹ ਵੀ 50 ਨੰਬਰਾਂ ਦੇ ਆਉਣਗੇ, ਠੀਕ ਹੈ। ਤੇ ਤੁਹਾਨੂੰ ਦੱਸੇ ਦਿੱਤਾ ਆਪਾਂ। ਤੇ ਜਨਰਲ ਨੌਲੇਜ 10 ਨੰਬਰਾਂ ਦੀ ਹੋਣੀ ਹੈ, ਠੀਕ ਹੈ। ਪੰਜਾਬੀ ਲੈਂਗੁਏਜ ਦੇ ਇਹਦੇ ਵਿੱਚੋਂ 20 ਨੰਬਰ ਆਉਣਗੇ, ਠੀਕ ਹੈ। ਲੋਕਲ ਆਪਣਾ ਲੌਜੀਕਲ ਰੀਜ਼ਨਿੰਗ ਦੇ 10 ਕੁਐਸਚਨ ਆਉਣਗੇ ਤੇ ਜਨਰਲ ਦੇ 10 ਕੁਐਸਚਨ ਆਉਣਗੇ, ਠੀਕ ਹੈ। ਤੇ ਪੰਜਾਬੀ ਲੈਂਗੁਏਜ ਦੇ ਅਲੱਗ ਤੋਂ 50 ਨੰਬਰ ਨੇਗੇ, ਠੀਕ ਹੈ, 50 ਕੁਐਸਚਨ ਨੇ, ਠੀਕ ਹੈ। ਤੇ ਆਪਣਾ ਇਹਦੇ ਵਿੱਚ ਨਾ ਫੀਸ ਦੀ ਗੱਲ ਕਰ ਲੈਂਦੇ ਆਪਾਂ ਹੁਣ। ਫੀਸ ਇਹਦੇ ਵਿੱਚ ਹੈਗੀ ਜਨਰਲ ਤੇ ਆਪਣਾ SCBC ਦੀ ਅਲੱਗ-ਅਲੱਗ ਹੈਗੀ। ਚਲੋ ਆਪਾਂ ਤੁਹਾਨੂੰ ਉਹ ਜਿਹੜੀ ਫੀਸ ਦੀ ਆਪਸ਼ਨ ਉਹ ਦਿਖਾਉਂਦੇ ਹੈਗੇ, ਠੀਕ ਹੈ। ਦੇਖੋ, ਇਹ ਫੀਸ ਹੈਗੀ ਜਨਰਲ ਕੈਟਾਗਰੀ ਦੀ, ਟੋਟਲ ਫੀਸ ਹੈ ਜਿਹੜੀ ਉਹ 1200 ਰੁਪਏ ਹੈਗੀ ਤੇ ਇਹਦੇ ਨਾਲ ਲੱਗਣੀ ਹੈ GST। GST ਲੱਗੂਗੀ 216 ਰੁਪਏ, ਜਿਨ੍ਹਾਂ ਦਾ ਟੋਟਲ ਕਰਕੇ 1416 ਰੁਪਏ ਬਣਨਗੇ, ਠੀਕ ਹੈ। ਹੁਣ ਆ ਗਏ SC category ਦੇ ਬੰਦੇ, ਇਹਨਾਂ ਦੀ ਜਿਹੜੀ ਫੀਸ ਹੈਗੀ ਐਪਲੀਕੇਸ਼ਨ ਦੀ 750 ਰੁਪਏ, ਇਹਦੇ ਨਾਲ 135 ਰੁਪਏ GST ਲੱਗਣੀ ਹੈਗੀ ਤੇ ਟੋਟਲ ਫੀਸ ਹੋ ਜੂਗੀ 885 ਰੁਪਏ, ਠੀਕ ਹੈ। ਤੇ ਹੁਣ ਆ ਗਈ ਗੱਲ ਹੈਂਡੀਕੈਪਟਾਂ ਦੀ। ਹੈਂਡੀਕੈਪਟਾਂ ਦੀ ਐਪਲੀਕੇਸ਼ਨ ਫੀਸ ਹੈਗੀ ਹੈ ਜਿਹੜੀ ਉਹ 750 ਰੁਪਏ ਹੈਗੀ, ਨਾਲ ਇਹਨਾਂ ਨੂੰ ਵੀ 135 ਰੁਪਏ GST ਲੱਗਣੀ ਹੈ, ਠੀਕ ਹੈ। ਟੋਟਲ ਇਹਨਾਂ ਦੀ ਫੀਸ ਹੋ ਜੂਗੀ 885 ਰੁਪਏ। ਤੇ ਜਿਹੜੇ ਬੰਦੇ ਦੇਖੋ ਚਾਹਵਾਨ ਹੈਗੇ ਨੇ ਉਹ ਆਪਣੀ ਮਤਲਬ ਕਿ ਇਸ ਕੁਆਲੀਫਿਕੇਸ਼ਨ ਦੇ ਮੁਤਾਬਕ ਆਪਣੀ ਤਿਆਰੀ ਕਰ ਲੈਣ, ਤਾਂ ਜੋ ਤੁਹਾਨੂੰ ਇਹ ਜਿਹੜਾ ਮੌਕਾ ਮਿਲੇਗਾ ਤੁਸੀਂ ਨਾ ਗਵਾ ਸਕੋ, ਠੀਕ ਹੈ। ਤੇ ਬਾਕੀ ਕੋਈ ਜੇ ਗੱਲ ਦੱਸਣੀ ਰਹਿ ਗਈ ਹੋਈ ਤਾਂ ਤੁਸੀਂ ਆਪਣਾ WhatsApp number ਤੁਹਾਨੂੰ ਪਤਾ ਹੀ ਹੈ, ਜਿਹੜਾ ਆਪਣਾ Facebook 'ਤੇ ਪਾਇਆ ਹੋਇਆ ਹੈਗਾ, ਤੁਸੀਂ ਉਸ 'ਤੇ ਆਪਾਂ ਨੂੰ ਮੈਸੇਜ ਕਰਕੇ ਪੁੱਛ ਲਿਓ। ਤੇ ਜੇਕਰ ਤੁਸੀਂ ਚਾਹੁੰਦੇ ਹੋ ਵੀ ਆਉਣ ਵਾਲੀਆਂ ਅਪਡੇਟ ਤੁਹਾਨੂੰ ਮਿਲਦੀਆਂ ਰਹਿਣ ਤਾਂ ਆਪਣਾ ਜਿਹੜਾ Facebook page Sandeep Nagra ਉਹ ਫੋਲੋ ਕਰ ਲਿਓ ਤੇ ਜਿਹੜਾ YouTube channel ਆਪਣਾ minnicafenagra ਉਹ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਨਵੀਆਂ ਨਵੀਆਂ ਅਪਡੇਟ ਮਿਲਦੀਆਂ ਰਹਿਣ। ਤੇ ਕੋਈ ਵੀ ਗੱਲ ਪੁੱਛਣੀ ਆਪਾਂ ਨੂੰ WhatsApp ਕਰ ਦਿਓ, ਆਪਾਂ ਤੁਹਾਡੇ ਮੈਸੇਜ ਦਾ ਰਿਪਲਾਈ ਜ਼ਰੂਰ ਕਰਾਂਗੇ। ਧੰਨਵਾਦ।